ਸਤਿ ਸ਼੍ਰੀ ਅਕਾਲ, ਮੈਂ ਹਾਂ ਆਰਤੀ, SMZ news ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਇੱਕ ਵਾਰ ਫਿਰ ਹਾਜ਼ਰ ਹਾਂ ਰਾਜ ਜਾਂ ਸੇਵਾ ਪ੍ਰੋਗਰਾਮ ਨੂੰ ਲੈ ਕੇ। ਗੱਲਬਾਤ ਕਰਾਂਗੇ ਸੂਬੇ ਦੇ ਕੁਝ ਮੁੱਦਿਆਂ ਨੂੰ ਲੈ ਕੇ, ਕਿਉਂਕਿ ਜਨਤਾ ਦੇ ਵੱਲੋਂ ਚੰਗੀ ਬਹੁਮਤ ਦੇ ਨਾਲ ਇੱਕ ਬਦਲਾਵ ਲਿਆਂਦਾ ਗਿਆ, ਬਦਲੀ ਹੋਈ ਸਰਕਾਰ ਲਿਆਂਦੀ ਗਈ, ਤਾਂ ਕਿ ਜਨਤਾ ਦੀ ਆਵਾਜ਼ ਬਣ ਕੇ ਉਹ ਸਰਕਾਰ ਉਹਨਾਂ ਦੀ ਆਵਾਜ਼ ਜਦੋਂ ਸੁਣਨਗੇ ਤਾਂ ਉਹਨਾਂ ਦੇ ਹੱਕ ਦੀ ਗੱਲ ਕਰਨਗੇ। ਪਰ ਸੂਬੇ ਦਾ ਹਾਲ ਕੀ ਹੈ ਕਿ ਸਰਕਾਰਾਂ ਆਪਸ ਦੇ ਵਿੱਚ ਹੀ ਉਲਝ ਕੇ ਰਹਿ ਗਈਆਂ ਨੇ, ਪਰ ਜਨਤਾ ਦੇ ਵੱਲ ਜ਼ਰਾ ਵੀ ਧਿਆਨ ਨਹੀਂ ਹੈ। ਗੱਲਬਾਤ ਕਰਾਂਗੇ ਸੂਬੇ ਦੇ ਵਿੱਚ ਹੋ ਰਹੇ ਜਿਹੜੇ ਉਲਝਣਾਂ ਨੇ, ਸਿਆਸੀ ਸਮੀਕਰਨ ਨੇ, ਕਿ ਮਨਪ੍ਰੀਤ ਬਾਦਲ ਦੇ ਉੱਪਰ ਜਿਹੜੀ ਤਲਵਾਰ ਲਟਕ ਰਹੀ ਹੈ, ਗ੍ਰਿਫਤਾਰੀ ਦੇ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ, ਉਸ ਦੇ ਬਾਰੇ ਗੱਲਬਾਤ ਕਰਾਂਗੇ। 65 ਲੱਖ ਦਾ ਜਿਹੜਾ ਘੁਟਾਲੇ ਦੀ ਗੱਲ ਹੋ ਰਹੀ ਹੈ, ਉਸ ਮੁੱਦੇ ਤੇ ਵੀ ਗੱਲਬਾਤ ਕਰਾਂਗੇ। ਇਸ ਦੇ ਨਾਲ ਹੀ ਗੱਲਬਾਤ ਕਰਾਂਗੇ ਕਿ ਭਾਰਤ ਅਤੇ ਕੈਨੇਡਾ ਦੀ ਜੰਗ ਦੇ ਵਿਚਕਾਰ ਇੱਕ ਵਾਰ ਫਿਰ ਕੈਨੇਡਾ ਦੇ ਵੱਲੋਂ ਜਿਹੜੀ ਹੈ ਨਵੀਂ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ, ਤੇ ਕੀ ਉਹ ਐਡਵਾਈਜ਼ਰੀ ਹੈ, ਉਸ ਦੇ ਬਾਰੇ ਵੀ ਗੱਲਬਾਤ ਕਰਾਂਗੇ। ਤੇ ਉੱਥੇ ਹੀ ਇੱਕ LOC ਜਿਹੜੀ ਹੈ ਉਹ ਜਾਰੀ ਕੀਤੀ ਗਈ ਕਰਨਵੀਰ ਸਿੰਘ ਦੇ ਉੱਪਰ, ਜਿਸ ਨੂੰ ਭਾਰਤ ਅਤੇ ਕੈਨੇਡਾ ਦੇ ਜੰਗ ਦੇ ਨਾਲ ਜੋੜ ਕੇ ਦੇਖਿਆ ਜਾ ਰਿਹਾ ਹੈ। ਅਜਿਹੇ ਮੁੱਦੇ ਨੇ, ਗੱਲਬਾਤ ਕਰਾਂਗੇ। ਸਾਡੇ ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਮੌਜੂਦ ਹੈ ਮੇਰੇ ਸਹਿਯੋਗੀ ਨਰਿੰਦਰ ਕਲੇਰ ਜੀ। ਗੱਲਬਾਤ ਕਰਾਂਗੇ। ਕਲੇਰ ਸਰ, ਜਿਸ ਤਰੀਕੇ ਨਾਲ ਜਨਤਾ ਨੇ ਇੱਕ ਚੰਗੇ ਬਹੁਮਤ ਦੇ ਨਾਲ ਇੱਕ ਬਦਲਾਵ ਵਾਲੀ ਸਰਕਾਰ ਲਿਆਂਦੀ ਹੈ ਕਿ ਉਹਨਾਂ ਦੇ ਹੱਕ ਦੀ ਗੱਲ ਕੀਤੀ ਜਾਵੇਗੀ, ਪਰ ਸਰਕਾਰਾਂ ਆਪਸ ਦੇ ਵਿੱਚ ਹੀ ਉਲਝੀਆਂ ਹੋਈਆਂ ਨੇ। ਵਿਰੋਧੀ ਧਿਰ ਦੇ ਨੇਤਾ ਮਨਪ੍ਰੀਤ ਬਾਦਲ ਦੀ ਗੱਲ ਕਰੀਏ ਤਾਂ ਤਲਵਾਰ ਲਟਕਦੀ ਪਈ ਹੈ ਗ੍ਰਿਫਤਾਰੀ ਦੀ, ਛਾਪੇਮਾਰੀ ਜਾਰੀ ਹੈ। ਠੀਕ ਹੈ, ਕੀ ਕੁਝ ਕਹਿਣਾ ਚਾਹੋਗੇ ਇਹਦੇ ਉੱਤੇ? ਕਿਉਂਕਿ ਬਠਿੰਡਾ ਦੇ ਅਦਾਲਤ ਦੇ ਵਿੱਚ ਵੀ ਉਹਨਾਂ ਨੇ ਦਰਵਾਜ਼ਾ ਖੜਕਾਇਆ ਸੀ ਤਾਂ ਕਿ ਜ਼ਮਾਨਤ ਦੇ ਲਈ ਹੋ ਸਕੇ, ਤੇ ਕੀ ਕੁਝ ਅਪਡੇਟਸ ਨੇ?
ਦੇਖੋ, ਸਭ ਤੋਂ ਵੱਡੀ ਅਪਡੇਟ ਤਾਂ ਇਹੀ ਹੈ ਕਿ LOC ਜਾਰੀ ਕਰ ਦਿੱਤੀ ਗਈ ਹੈ, ਲੁੱਕਆਊਟ ਨੋਟਿਸ ਜਾਰੀ ਹੋ ਗਿਆ ਹੈ। ਮਨਪ੍ਰੀਤ ਸਿੰਘ ਬਾਦਲ, ਜਿਹੜੇ ਕਿ ਕਿਸੇ ਵੇਲੇ ਇਸ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ ਸੀ Punjab ਸਰਕਾਰ ਦੇ ਵਿੱਚ ਕਿ ਮਨਪ੍ਰੀਤ ਸਿੰਘ ਬਾਦਲ ਉਹ ਸ਼ਖਸ ਹੈ ਜਿਹੜੇ ਕਿ Punjab ਦੇ ਵੱਡੇ ਜਿਹੜੇ ਖਰਚੇ ਨੇ ਉਹਨਾਂ ਨੂੰ ਘਟਾਉਣ ਦੇ ਲਈ ਹਰ ਉਪਰਾਲਾ ਕਰਦੇ ਨੇ, ਭਾਵੇਂ ਕਿ ਉਹ ਇਸ ਗੱਲ ਦਾ ਦਾਅਵਾ ਕਰਦੇ ਹੁੰਦੇ ਸੀ ਕਿ ਮੈਂ ਆਪਣੀ ਗੱਡੀ ਭਾਵੇਂ ਬਠਿੰਡੇ ਤੋਂ ਚੰਡੀਗੜ੍ਹ ਲੈ ਕੇ ਜਾਣੀ ਹੋਵੇ, ਮੈਂ ਟੋਲ ਟੈਕਸ ਦੇ ਕੇ ਗੱਡੀ ਆਪਣੀ ਆਪ ਚਲਾ ਕੇ ਲੈ ਕੇ ਜਾਊਂਗਾ, ਮੈਂ ਕੋਈ ਡਰਾਈਵਰ ਦਾ ਐਕਸਟਰਾ ਬੋਝ ਨਹੀਂ ਪਾਉਣਾ। ਪਰ ਦੂਸਰੇ ਪਾਸੇ ਹਾਲਾਤ ਤੁਸੀਂ ਦੇਖ ਲਵੋ ਕਿ ਦਿਨ ਕਿਵੇਂ ਫਿਰ ਗਏ ਨੇ। ਉਹ ਸ਼ਖਸ ਜਿਹੜਾ ਕਿ Punjab ਦੇ ਵਿੱਚ Punjab ਦੇ ਵਿੱਤੀ ਸੰਕਟ ਨੂੰ ਸ਼ਾਇਰਾਨਾ ਅੰਦਾਜ਼ ਦੇ ਵਿੱਚ ਬੋਲ ਕੇ ਇਹ ਕਹਿੰਦਾ ਹੁੰਦਾ ਸੀ ਕਿ Punjab ਦਾ ਵਿੱਤੀ ਸੰਕਟ ਦੂਰ ਹੋ ਜਾਣਾ, ਪਰ ਉਹਨਾਂ ਤੇ ਹੀ ਤਲਵਾਰਾਂ ਲਟਕ ਗਈਆਂ ਗ੍ਰਿਫਤਾਰੀ ਦੀਆਂ, ਲੁੱਕਆਊਟ ਨੋਟਿਸ ਜਾਰੀ ਹੋ ਗਏ ਨੇ। ਪਰ ਦੂਸਰੇ ਪਾਸੇ ਦੇਖਣ ਵਾਲੀ ਗੱਲ ਇਹ ਹੈ ਕਿ ਜਿਸ ਤਰ੍ਹਾਂ ਇਸ ਪੂਰੇ ਮਾਮਲੇ ਦੇ ਵਿੱਚ ਸਿੰਗਲਾ ਸਾਹਿਬ ਦੇ ਵੱਲੋਂ ਇਹ ਸ਼ਿਕਾਇਤ ਦਰਜ ਕਰਵਾਈ ਗਈ ਸੀ, ਜਿਹੜੇ ਕਿ ਅਕਾਲੀ ਦਲ ਤੋਂ ਬਾਅਦ BJP ਦੇ ਵਿੱਚ ਸ਼ਾਮਲ ਹੋਏ, ਉਸ ਤੋਂ ਬਾਅਦ Aam Aadmi Party ਸਰਕਾਰ ਦੇ ਵਿੱਚ ਇਹ ਪੂਰਾ ਪ੍ਰਕਿਰਿਆ ਚੱਲਦੀ ਪਈ ਹੈ। ਇਸ ਸਭ ਦੇ ਵਿੱਚ ਹੁਣ ਸਭ ਤੋਂ ਵੱਡੀ ਗੱਲ ਕਿ ਭਗਵੰਤ ਮਾਨ ਸਾਹਿਬ ਦੇ ਵੱਲੋਂ ਵੀ ਇਸ ਮਾਮਲੇ ਦੇ ਵਿੱਚ ਚੁਟਕੀ ਲਈ ਗਈ ਹੈ। ਇੱਕ ਸੋਸ਼ਲ ਮੀਡੀਆ ਹੈਂਡਲ ਤੇ ਕੋਈ ਗੱਲ ਆਖੀ ਗਈ, ਜਿਸ ਤੋਂ ਬਾਅਦ ਇਹ ਲੋਕ ਆਖਦੇ ਪਏ ਨੇ ਕਿ ਸ਼ਾਇਦ ਇਸ ਕੇਸ ਦੇ ਵਿੱਚ ਕੋਈ ਹਲਚਲ ਨਾ ਹੋ ਜਾਵੇ, ਕਿਸੇ ਇਸ ਕੇਸ ਨੂੰ ਬਦਲੇ ਦੀ ਭਾਵਨਾ ਦੇ ਨਾਲ ਸਰਕਾਰ ਜਾਂ ਅਦਾਲਤਾਂ ਜੋੜ ਕੇ ਦੇਖਣ ਨਾ ਲੱਗ ਜਾਣ, ਕਿਉਂਕਿ ਵਕੀਲਾਂ ਨੂੰ ਵੇਟ ਹੁੰਦੀ ਹੈ ਕਿ ਜਦੋਂ ਐਂਟੀ ਪਾਰਟੀ ਕੋਈ ਅਜਿਹਾ ਸਵਾਲ ਕਰ ਦਿੰਦੀ ਹੈ, ਕੋਈ ਚੁਟਕ ਕਰ ਦਿੰਦੀ ਹੈ, ਤਾਂ ਸਾਨੂੰ ਇੱਕ ਕੇਸ ਮਜ਼ਬੂਤ ਕਰਨ ਲਈ ਇੱਕ ਆਪਸ਼ਨ ਮਿਲ ਜਾਂਦਾ, ਇੱਕ ਉਹ ਮਤਲਬ ਕਹਿੰਦੇ ਜ਼ਰੀਆ ਮਿਲ ਜਾਂਦਾ ਕਿ ਇਹ ਬਦਲੇ ਦੀ ਭਾਵਨਾ। ਪਰ ਜੋ ਅਪਡੇਟ ਤੁਹਾਨੂੰ ਦੱਸ ਦਿੰਦਾ ਹੈ ਕਿ ਲੁੱਕਆਊਟ ਨੋਟਿਸ ਜਾਰੀ ਹੋ ਗਿਆ। ਭਾਵੇਂ ਕਿ ਇਸ ਤੋਂ ਪਹਿਲਾਂ ਮਨਪ੍ਰੀਤ ਸਿੰਘ ਬਾਦਲ ਦੇ ਵੱਲੋਂ ਅਗਾਊਂ ਜ਼ਮਾਨਤ ਨੂੰ ਲੈ ਕੇ ਪਟੀਸ਼ਨ ਪਾਈ ਗਈ, ਇੱਕ ਵਾਰ ਫੇਰ ਪਾਈ ਗਈ ਹੈ, ਪਰ ਜੋ ਹੁਣ ਤੱਕ ਦੇਖਿਆ ਗਿਆ ਕਿ ਮਨਪ੍ਰੀਤ ਸਿੰਘ ਬਾਦਲ ਦੀ ਗ੍ਰਿਫਤਾਰੀ ਨੂੰ ਲੈ ਕੇ ਵਿਜੀਲੈਂਸ ਦੇ ਵੱਲੋਂ ਰੇਡਸ ਕੀਤੀਆਂ ਗਈਆਂ ਬਠਿੰਡਾ ਦੇ ਵਿੱਚ, ਉਹਨਾਂ ਦੇ ਪਿੰਡ ਦੇ ਵਿੱਚ, ਉਹਨਾਂ ਦੇ ਘਰ ਦੇ ਵਿੱਚ, ਪਰ ਹਾਲੇ ਤੱਕ ਮਨਪ੍ਰੀਤ ਸਿੰਘ ਬਾਦਲ ਨਹੀਂ ਮਿਲੇ। ਤਿੰਨ ਗ੍ਰਿਫਤਾਰੀਆਂ ਹੋਈਆਂ ਨੇ, ਜਿਸ ਦੇ ਵਿੱਚ ਉਹਨਾਂ ਦੇ ਸਾਥੀ ਰਾਜੀਵ ਕੁਮਾਰ, ਅਮਨਦੀਪ ਤੇ ਲਾਲ ਸਿੰਘ ਦੀ ਗ੍ਰਿਫਤਾਰੀ ਹੋਈ ਹੈ। ਕੇਸ ਕੀ ਹੈ? ਕੇਸ ਪੂਰਾ ਉਸ ਵੇਲੇ ਉਜਾਗਰ ਹੁੰਦਾ ਹੈ ਜਦੋਂ ਕਿ ਮਨਪ੍ਰੀਤ ਸਿੰਘ ਬਾਦਲ ਸੱਤਾ ਦੇ ਵਿੱਚ ਐਜ਼ ਏ ਮੰਤਰੀ ਸਨ। 2018 ਤੋਂ ਲੈ ਕੇ ਜੇਕਰ ਗੱਲ ਕੀਤੀ ਜਾਵੇ ਤਾਂ 21 ਤੱਕ ਇਸ ਪੂਰੇ ਟਾਈਮ ਪੀਰੀਅਡ ਦੇ ਵਿੱਚ ਇੱਕ ਮਹਿਜ਼ ਕੋਠੀ ਦਾ ਮਾਮਲਾ ਵਾ, 500 ਕੁਛ ਗਜ਼ ਦੀ ਕੋਠੀ ਹੈ, 1500 ਕੁਛ ਗਜ਼ ਦੀ ਕੋਠੀ ਹੈ। ਪਲਾਟ ਜਿਹੜਾ ਕਿ ਪਹਿਲਾਂ ਰਿਹਾਇਸ਼ੀ ਸੀ ਉਸ ਨੂੰ ਕਮਰਸ਼ੀਅਲ ਦਿਖਾਇਆ ਗਿਆ ਤੇ ਉਸ ਤੋਂ ਬਾਅਦ ਉਸ ਦੀ ਜਿਹੜੀ ਬੋਲੀ ਲੱਗਦੀ ਹੈ, ਆਨਲਾਈਨ ਬੋਲੀ ਲੱਗਦੀ, ਉਸ ਦੇ ਵਿੱਚ ਜਿਹੜੇ ਨਕਸ਼ੇ ਦਿਖਾਏ ਜਾਂਦੇ ਨੇ, ਉਹਨਾਂ ਨਕਸ਼ਿਆਂ ਦੇ ਵਿੱਚ ਪਲਾਟ ਦੇ ਨੰਬਰ ਹੋਰ ਦਿਖਾਏ ਜਾਂਦੇ ਨੇ। ਉਸ ਤੋਂ ਬਾਅਦ ਉਹਨਾਂ ਪਲਾਟਾਂ ਨੂੰ ਹੋਰ ਨੰਬਰਾਂ ਨੂੰ ਲੈ ਕੇ ਲੋਕਾਂ ਦੇ ਵਿੱਚ ਇਹ ਸ਼ਸ਼ੋਪੰਜ ਪੈ ਜਾਂਦੀ ਹੈ ਕਿ ਪਲਾਟ ਜਿਹੜੇ ਦਿਖਾਏ ਜਾ ਰਹੇ ਇਹ ਤਾਂ ਕਮਰਸ਼ੀਅਲ ਵਾਸਤੇ ਕਿਵੇਂ ਲੈ ਲਵਾਂਗੇ। ਤੇ ਉਸ ਤੋਂ ਬਾਅਦ ਜਦੋਂ ਇਸ ਪੂਰੇ ਮਾਮਲੇ ਦੇ ਵਿੱਚ ਸਾਈਨ ਜਿਹੜੇ ਹੁੰਦੇ ਆ, BDA ਦੇ ਸਾਈਨ ਹੁੰਦੇ ਆ, ਉਹ ਡਿਜੀਟਲ ਸਾਈਨ ਹੋ ਜਾਂਦੇ ਨੇ। ਤੇ ਇਸ ਤੋਂ ਬਾਅਦ ਮਾਮਲਾ ਹੋਰ ਜਦੋਂ ਸੁਰਖੀਆਂ ਦੇ ਵਿੱਚ ਆਉਂਦਾ ਏ ਕਿ ਜਿਹੜੇ ਲੋਕਾਂ ਦੇ ਵੱਲੋਂ ਪਲਾਟ ਲਿੱਤਾ ਜਾਂਦਾ ਹੈ, ਉਸ ਤੋਂ ਬਾਅਦ ਮਨਪ੍ਰੀਤ ਸਿੰਘ ਬਾਦਲ ਨੂੰ ਦੇ ਦਿੱਤਾ ਜਾਂਦਾ ਹੈ। ਜਦੋਂ ਇਸ ਪੂਰੇ ਪ੍ਰਕਿਰਿਆ ਦੇ ਵਿੱਚ ਫਿਰ ਸ਼ਿਕਾਇਤ ਜਾਂਦੀ ਹੈ ਸਿੰਗਲਾ ਸਾਹਿਬ ਦੇ ਵੱਲੋਂ, ਤੇ ਜਦੋਂ ਹੁਣ ਇਸ ਜਾਂਚ ਚੱਲਦੀ ਪਈ ਹੈ ਤਾਂ ਪੂਰੀਆਂ ਕੱਲਾ ਕੱਲਾ ਚਿੱਠਾ ਖੁੱਲਦਾ ਪਿਆ ਹੈ ਕਿ ਕਿਸ ਤਰ੍ਹਾਂ ਮਹਿਜ਼ ਕੁਝ ਪੈਸਿਆਂ ਦੇ ਮਾਮਲੇ ਦੇ ਵਿੱਚ ਇੱਕ ਅਜਿਹਾ ਸ਼ਖਸ ਜਿਹੜਾ ਕਿ Punjab ਦੇ ਭਲੇ ਦੀ ਗੱਲ ਕਰਦਾ ਹੁੰਦਾ ਸੀ, Punjab ਦੇ ਵਿੱਚ ਜਦੋਂ ਮੀਡੀਆ ਸਾਹਮਣੇ ਆਉਂਦਾ ਹੁੰਦਾ ਸੀ ਤਾਂ ਉਹ ਬੜੇ ਹੀ ਸੁਚੱਜੇ ਢੰਗ ਦੇ ਨਾਲ ਗੱਲਬਾਤ ਕਰਦੇ ਹੁੰਦੇ ਸਨ, ਪਰ ਕੁਝ ਪੈਸਿਆਂ ਦੇ ਕਰਕੇ ਇੱਕ ਪਲਾਟ ਜਿਹੜਾ ਕੁਝ ਗਜ਼ਾਂ ਦਾ ਦੋ ਪਲਾਟ ਸੀ ਉਸ ਨੂੰ ਜੋੜ ਕੇ ਲਿੱਤਾ ਗਿਆ ਹੈ, ਉਸ ਕਰਕੇ ਫਸਦੇ ਨਜ਼ਰ ਆ ਰਹੇ ਨੇ ਤੇ ਗ੍ਰਿਫਤਾਰੀ ਦੀ ਤਲਵਾਰ ਲਟਕਦੀ ਪਈ ਹੈ। ਇਸ ਪੂਰੇ ਮਾਮਲੇ ਦੇ ਵਿੱਚ ਜੋ ਹੁਣ ਤੱਕ ਦੇ ਮੇਨ ਪੁਆਇੰਟ ਸਾਹਮਣੇ ਆਉਂਦੇ ਪਏ ਨੇ, ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਜੋ ਨਕਸ਼ੇ ਤੇ ਪਲਾਟ ਨੰਬਰ ਹੈ ਉਹ ਗਲਤ ਦਿਖਾਇਆ ਗਿਆ। ਦੂਸਰੇ ਪਾਸੇ ਜਾਲੀ ਦਸਤਾਵੇਜ਼ ਕੀਤੇ ਗਏ, ਡਿਜੀਟਲ ਦਸਤਾਵੇਜ਼ ਕੀਤੇ ਗਏ ਤੇ ਨਾਲ ਦੀ ਨਾਲ ਹੀ ਜਿਹੜੇ ਸਾਈਨ ਮਿਸਯੂਜ਼ ਕੀਤੇ ਗਏ ਨੇ ਤੇ ਜਿਹੜਾ ਰੈਜ਼ੀਡੈਂਸ ਏਰੀਆ ਸੀਗਾ ਉਹ ਕਮਰਸ਼ੀਅਲ ਦਿਖਾਇਆ ਗਿਆ, ਜਿਸ ਤੋਂ ਬਾਅਦ ਜਿਨ੍ਹਾਂ ਲੋਕਾਂ ਦੇ ਵੱਲੋਂ ਬੋਲੀ ਲਗਾਈ ਗਈ ਉਹ ਕਿੰਨੇ ਲੋਕ ਕਿਵੇਂ ਪੜਤਾਲ ਦੇ ਵਿੱਚ ਸ਼ਾਮਿਲ ਹੁੰਦੇ ਨੇ। ਦਰਅਸਲ ਉਹਨਾਂ ਨੇ ਇੱਕੋ IP address ਜਿਹੜਾ ਵਾ ਵਰਤਿਆ, ਜਿਸ ਤੋਂ ਬਾਅਦ ਕਿ ਉਹਨਾਂ ਤੇ ਵੀ ਪਕੜ ਪੁਲਿਸ ਦੇ ਵੱਲੋਂ, ਵਿਜੀਲੈਂਸ ਦੇ ਵੱਲੋਂ ਕੀਤੀ ਗਈ ਤੇ ਉਹਨਾਂ ਨੂੰ ਫੜ ਲਿਆ ਗਿਆ ਹੈ। ਤੇ ਇਸ ਮਾਮਲੇ ਦੇ ਵਿੱਚ ਹੁਣ ਜੇਕਰ ਰਿਮਾਂਡ ਤੇ ਚਲੇ ਗਏ ਨੇ, ਰਿਮਾਂਡ 28 ਸਤੰਬਰ ਤੱਕ ਦੱਸੀ ਜਾ ਰਹੀ ਹੈ, ਜੇਕਰ ਉਹਨਾਂ ਦੇ ਵੱਲੋਂ ਕੋਈ ਗੱਲ ਆਖ ਦਿੱਤੀ ਗਈ ਤਾਂ ਹੋ ਸਕਦਾ ਹੈ ਕਿ ਮਨਪ੍ਰੀਤ ਸਿੰਘ ਬਾਦਲ ਦੇ ਨਾਲ ਨਾਲ ਹੋਰ ਨਾਮ ਵੀ ਸ਼ਾਮਲ ਹੋ ਸਕਦੇ ਨੇ। ਤੇ ਮਹਿਜ਼ ਇਹ ਕੋਈ ਜੇਕਰ ਗੱਲ ਤੁਸੀਂ 65 ਲੱਖ ਦੀ ਗੱਲ ਕੀਤੀ ਹੈ, 65 ਲੱਖ ਦੀ ਗੱਲ ਨਹੀਂ ਗੀ, ਇਹ Punjab ਦੇ ਉਹਨਾਂ ਲੋਕਾਂ ਦੀ ਗੱਲ ਹੈ ਜਿਨ੍ਹਾਂ ਨੇ ਕਿ ਆਪਣੇ ਦਿਲੋਂ ਆਪਣੀ ਵੋਟ ਦਾ ਹੱਕ ਦਾ ਇਸਤੇਮਾਲ ਕੀਤਾ ਸੀ ਤੇ ਇਹਨਾਂ ਨੂੰ ਵੋਟ ਪਾਈ ਸੀ, ਮੰਤਰੀ ਬਣਾਇਆ ਸੀ, ਖਜ਼ਾਨਾ ਮੰਤਰੀ ਬਣੇ ਸੀ। ਉਹਨਾਂ ਲੋਕਾਂ ਦੇ ਦਿਲ ਦੀ ਗੱਲ ਹੈ ਕਿ ਅਸੀਂ ਤੁਹਾਨੂੰ Punjab ਦੀ ਭਲਾਈ ਵਾਸਤੇ ਬਣਾਇਆ ਸੀ, ਪਰ ਅੱਜ ਮਹਿਜ਼ 65 ਲੱਖ, ਜਾਂ ਤੁਸੀਂ ਇੰਜ ਆਖ ਲਵੋ, ਜੇਕਰ ਅਸੀਂ ਸਧਾਰਨ ਪਰਿਵਾਰ ਦੀ ਗੱਲ ਕਰੀਏ, ਸਧਾਰਨ ਕੰਮ ਕਰਨ ਵਾਲੇ ਦੀ ਬੰਦੇ ਦੀ ਗੱਲ ਕਰੀਏ, ਤਾਂ ਉਸਦੀ ਸਾਲ ਦੀ ਇਨਕਮ, ਪੂਰੇ ਸਾਲ ਦੀ ਇਨਕਮ ਮਸਾਂ 4 ਤੋਂ 5 ਲੱਖ ਬਣਦੀ ਹੈ, ਤੇ 65 ਲੱਖ ਤੁਸੀਂ ਆਪਣੇ ਮਲਟੀਪਲਾਈ ਕਰਕੇ ਦੇਖ ਲਓ, 20 ਸਾਲਾਂ ਦੀ ਗੱਲ ਚੱਲੀ ਜਾਂਦੀ ਹੈ, ਪਰ ਇਹਨਾਂ ਦੇ ਵੱਲੋਂ ਇੱਕ ਪਲਾਟ ਤੇ ਇੰਨਾ ਪੈਸਾ ਖਰਚਿਆ ਗਿਆ ਜਾਂ ਪੈਸੇ ਬਚਾਏ ਗਏ, ਤਾਂ ਆਪਣੇ ਆਪ ਦੇ ਵੱਡਾ ਸਵਾਲ ਬਣਦਾ ਹੈ।
ਜੀ, ਜਿਸ ਤਰੀਕੇ ਨਾਲ ਤੁਸੀਂ ਦੱਸਿਆ ਕਿ ਪੂਰੇ ਮਾਮਲੇ ਦੇ ਵਿੱਚ ਜੇ ਮਨਪ੍ਰੀਤ ਬਾਦਲ ਦੀ ਕਰੀਏ ਤੇ ਇੱਕ ਪਾਸੇ ਤਾਂ ਉਹ ਸਾਰਾ ਜੀਵਨ ਉੱਚ ਵਿਚਾਰ ਵਾਲੀ ਗੱਲ ਕਰਦੇ ਨੇ, ਪਰ ਇੰਨਾ ਵੱਡਾ ਜਿਹੜਾ ਨੁਕਸਾਨ ਨਿਕਲਿਆ 65 ਲੱਖ ਦਾ ਡਿਜੀਟਲ ਸਿਗਨੇਚਰ ਹੈਗਾ ਆ, ਇਹ ਕਿਤੇ ਨਾ ਕਿਤੇ ਉਹ ਇਹਨਾਂ ਦੇ ਛਵੀ ਤੇ ਜਿਹੜੀ ਉਹ ਸਹੀ ਨਹੀਂ ਉਤਰੀ।
ਜੀ, ਦੇਖੋ, ਇਸ ਤਰ੍ਹਾਂ ਹੈ ਕਿ ਮਨਪ੍ਰੀਤ ਸਿੰਘ ਬਾਦਲ ਦੀ ਗੱਲ ਕੀਤੀ ਜਾਵੇ ਤਾਂ ਜਦੋਂ ਅਕਾਲੀ ਦਲ ਦੇ ਨਾਲ ਸੀਗਾ ਤਾਂ ਆਪਣੇ ਭਰਾ ਪ੍ਰਕਾਸ਼ ਸਿੰਘ, ਆਪਣੇ ਭਰਾ ਸੁਖਬੀਰ ਸਿੰਘ ਬਾਦਲ ਦੇ ਨਾਲ ਅਕਸਰ ਦੇਖਿਆ ਜਾਂਦਾ ਸੀ ਕਿ ਸੁਖਬੀਰ ਸਿੰਘ ਬਾਦਲਾਂ ਨੂੰ ਉਹ ਇਹ ਕਹਿੰਦੇ ਹੁੰਦੇ ਸੀ ਕਿ ਅਸੀਂ ਇਸ ਟੋਲ ਟੈਕਸ ਤੋਂ ਪੈਸਾ ਬਚਾ ਲਈਏ, ਸਿੱਧੀ ਸੜਕ ਕਰ ਲਈਏ, ਜਾਂ ਅਸੀਂ ਆਪ ਚਾਰ ਜਿਹੜੇ ਅੰਗ ਰੱਖਿਅਕ ਰੱਖਣੇ ਆ, ਬਾਡੀਗਾਰਡ ਰੱਖਣੇ ਆ, ਜਾਂ ਇਹਨਾਂ ਨੂੰ ਬਚਾ ਲਈਏ, ਅਸੀਂ ਆਪ ਅਜਿਹਾ ਕੰਮ ਕਰ ਲਈਏ। ਪਰ ਦੂਸਰੇ ਪਾਸੇ ਸੁਖਬੀਰ ਸਿੰਘ ਬਾਦਲ ਇਹ ਆਖਦੇ ਹੁੰਦੇ ਸਨ ਕਿ ਅਸੀਂ ਜੇਕਰ ਟੈਕਸ ਲਗਾਵਾਂਗੇ, ਸੜਕਾਂ ਬਣਾਵਾਂਗੇ, ਟੋਲ ਟੈਕਸ ਲਾਵਾਂਗੇ, ਤਾਂ Punjab ਦੇ ਵੀ ਜਿਹੜਾ ਪੈਸਾ ਵਾ ਉਹਦੀ ਉਹ ਸੋਰਸ ਸ਼ੁਰੂ ਹੋ ਜਾਣੇ, ਜਿਹੜਾ ਜਿਵੇਂ ਕਹਿੰਦੇ ਆ ਕਿ ਆਉਣਾ ਜਾਣਾ ਸ਼ੁਰੂ ਹੋ ਜਾਊਗਾ, ਤਾਂ Punjab ਦੇ ਵਿੱਚ ਪੈਸੇ ਦਾ ਆਉਣ ਜਾਣ ਕਰਕੇ Punjab ਦੇ ਸੂਬੇ ਦੇ ਵਿੱਚ ਆਮਦਨ ਵਧੂਗੀ। ਉਹਨਾਂ ਦੀ ਸੋਚ ਇਸ ਤਰ੍ਹਾਂ ਹੁੰਦੀ ਸੀ। ਪਰ ਜਿਹੜੇ ਆਪਣੇ ਬਾਦਲ ਸਾਹਿਬ, ਮਨਪ੍ਰੀਤ ਸਿੰਘ ਬਾਦਲ ਵਾ, ਉਹ ਹਮੇਸ਼ਾ ਕਹਿੰਦੇ ਹੁੰਦੇ ਸੀ ਕਿ ਪੈਸਾ ਬਚਾ ਲਿਆ ਜਾਵੇ, ਜਿਸ ਕਰਕੇ ਉਹਨਾਂ ਦੀ ਜਿਹੜੀ ਦਿੱਖ ਸੀਗੀ ਆਮ ਲੋਕਾਂ ਦੇ ਵਿੱਚ ਇਸ ਤਰ੍ਹਾਂ ਬਣਦੀ ਜਾ ਰਹੀ ਸੀ ਕਿ Punjab ਦੇ ਪੈਸੇ ਦੀ ਰਾਖੀ ਕਰ ਸਕਦੇ ਨੇ। ਇਸ ਕਰਕੇ ਕਿਤੇ ਨਾ ਕਿਤੇ ਉਹਨਾਂ ਨੂੰ ਅਹੁਦਾ ਵੀ ਮਿਲਿਆ ਸੀ ਵਿੱਤ ਮੰਤਰੀ ਦਾ। ਪਰ ਦੂਸਰੇ ਪਾਸੇ ਤੁਸੀਂ ਜਿਸ ਤਰ੍ਹਾਂ ਗੱਲ ਕੀਤੀ ਕਿ ਹੁਣ 65 ਲੱਖ ਰੁਪਏ ਦੀ ਗੱਲ ਆ ਗਈ, ਤਾਂ ਹੁਣ ਸਵਾਲ ਤਾਂ ਉੱਠਣੇ ਬਣਦੇ ਨੇ ਕਿ ਜਨਾਬ, ਮਹਿਜ਼ ਕੁਝ ਗਜ਼ਾਂ ਦੀ ਪਲਾਟ ਕਰਕੇ ਤੁਸੀਂ ਐਡਾ ਘਪਲਾ ਕੀਤਾ, ਜੇ ਨਹੀਂ ਕੀਤਾ ਤਾਂ ਕਿਸ ਤਰ੍ਹਾਂ ਵਿਜੀਲੈਂਸ ਦੇ ਵੱਲੋਂ ਸ਼ਿਕੰਜਾ ਕੱਸਿਆ ਜਾ ਰਿਹਾ? ਤੇ ਇੰਨੇ ਦਿਨਾਂ ਤੋਂ ਮਤਲਬ ਖਬਰਾਂ ਇਹ ਵੀ ਆ ਰਹੀਆਂ ਨੇ ਕਿ 40 ਤੋਂ 60 ਦਿਨ ਹੋ ਗਏ ਨੇ ਕਿ ਮਨਪ੍ਰੀਤ ਸਿੰਘ ਬਾਦਲ ਗਾਇਬ ਨੇ, ਕਿੱਥੇ ਨੇ, ਕਿਉਂ ਗਾਇਬ ਨੇ, ਤਾਂ ਸਵਾਲ ਤਾਂ ਬਣਦਾ ਹੀ ਹੈ।
ਕਿਆਸ ਇਹ ਵੀ ਲਗਾਏ ਜਾਣ ਕਿ ਹੋ ਸਕਦਾ ਵਿਦੇਸ਼ ਚਲੇ ਗਏ ਨੇ।
ਜੀ।
ਠੀਕ ਹੈ, ਤੇ ਜਿਸ ਤਰੀਕੇ ਦੇ ਨਾਲ ਹੁਣ ਇਹ ਘਪਲਾ ਕੀਤਾ ਹੋਇਆ, ਮਨਪ੍ਰੀਤ ਬਾਦਲ ਦੀ ਛਾਪੇਮਾਰੀ ਲਗਾਤਾਰ ਜਾਰੀ ਹੈ, ਵਿਜੀਲੈਂਸ ਦੀ ਜਾਂਚ ਤੋਂ ਬਾਅਦ ਹੀ ਪਤਾ ਚੱਲ ਸਕਿਆ ਕਿ ਹੋਰ ਕੀ ਕਿਹੜੇ ਕਿਹੜੇ ਨਾਮ ਜਿਹੜੇ
ਇਹਦੇ ਵਿੱਚ ਮੈਂ ਤੁਹਾਨੂੰ ਇੱਕ ਗੱਲ ਹੋਰ ਜ਼ਿਕਰ ਕਰ ਲੈਣਾ ਕਿ ਸਰੂਪ ਸਿੰਘ ਸਿੰਗਲਾ ਦੇ ਵੱਲੋਂ ਸ਼ਿਕਾਇਤ ਕੀਤੀ ਗਈ ਸੀ ਕਿ ਭਾਵੇਂ ਕਿ ਪਹਿਲਾਂ ਉਹ ਅਕਾਲੀ ਦਲ ਦੇ ਵਿੱਚ ਸੀ, ਉਸ ਤੋਂ ਬਾਅਦ ਭਾਜਪਾ ਦੇ ਵਿੱਚ ਚਲੇ ਗਏ, ਪਰ ਹੁਣ ਸਰੂਪ ਸਿੰਗਲਾ ਦੇ ਵੱਲੋਂ ਇਹ ਗੱਲ ਆਖ ਦਿੱਤੀ ਗਈ ਹੈ ਕਿ ਜੇਕਰ ਮੈਨੂੰ ਭਾਜਪਾ ਦਬਾਅ ਪਾਊਗੀ ਤੇ ਕਿ ਤੁਸੀਂ ਕੇਸ ਵਾਪਸ ਲੈ ਲਓ, ਕਿਉਂਕਿ ਮਨਪ੍ਰੀਤ ਸਿੰਘ ਬਾਦਲ ਸਟਰੋਂਗ ਕੈਂਡੀਡੇਟ ਬਣਦੇ ਪਏ ਨੇ, ਭਾਵੇਂ ਲੋਕ ਸਭਾ ਦੀ ਗੱਲ ਕੀਤੀ ਜਾਵੇ ਜਾਂ ਬਠਿੰਡਾ ਏਰੀਆ ਦੀ ਗੱਲ ਕੀਤੀ ਜਾਵੇ। ਪਰ ਦੂਸਰੇ ਪਾਸੇ ਇਸ ਪੂਰੇ ਮਾਮਲੇ ਦੇ ਵਿੱਚ ਸਿੰਗਲਾ ਸਾਹਿਬ ਨੇ ਇਹ ਕਹਿ ਦਿੱਤਾ ਕਿ ਮੈਂ ਪਾਰਟੀ ਛੱਡ ਦੂੰ, ਪਰ ਮੈਂ ਸ਼ਿਕਾਇਤ ਵਾਪਸ ਨਹੀਂ ਲੈਂਦਾ। ਤੇ ਇਸ ਦੇ ਨਾਲ ਦੇਖਿਆ ਗਿਆ ਹੈ ਕਿ ਇਸ ਪੂਰੇ ਮਾਮਲੇ ਦੇ ਵਿੱਚ ਭਗਵੰਤ ਮਾਨ ਸਾਹਿਬ ਦੇ ਵੱਲੋਂ ਜਿਸ ਤਰ੍ਹਾਂ ਮੀਡੀਆ ਦੇ ਵਿੱਚ ਲਿਖਿਆ ਗਿਆ ਹੈ, ਸੋਸ਼ਲ ਮੀਡੀਆ ਹੈਂਡਲਾਂ ਤੇ ਲਿਖਿਆ ਗਿਆ ਹੈ, ਇਸ ਪੂਰੇ ਕੇਸ ਤੋਂ ਬਾਅਦ ਇਹ ਜ਼ਰੂਰ ਸਾਹਮਣੇ ਆ ਜਾਣਾ ਹੈ ਕਿ ਮਨਪ੍ਰੀਤ ਸਿੰਘ ਬਾਦਲ ਦੇ ਨਾਲ ਨਾਲ ਜਿਹੜੇ ਬਾਕੀ ਪੁਰਾਣੇ ਕਾਂਗਰਸੀ ਸੀ, ਜਿਹੜੇ ਕਿ ਭਾਜਪਾ ਦੇ ਵਿੱਚ ਗਏ, ਹੁਣ ਭਾਜਪਾ ਉਹਨਾਂ ਦਾ ਹੱਥ ਕਿਸ ਤਰ੍ਹਾਂ ਫੜਦੀ ਹੈ।
ਬਿਲਕੁਲ, ਅਕਸਰ ਦੇਖਿਆ ਗਿਆ ਹੈ ਕਿ ਮਨਪ੍ਰੀਤ ਬਾਦਲ ਦੇ ਵੱਲੋਂ ਹਮੇਸ਼ਾ ਹੀ ਸਰਕਾਰਾਂ ਨੂੰ ਲੈ ਕੇ ਮੁੱਦੇ ਚੁੱਕੇ ਜਾਂਦੇ ਸੀ ਕਿ ਜਨਤਾ ਦੇ ਹੱਕ ਦੀ ਗੱਲ ਨਹੀਂ ਕਰਦੀ ਹੈ, ਪਰ ਅੱਜ ਉਹਨਾਂ ਦੇ ਉੱਪਰ ਹੀ ਏਡੇ ਵੱਡੇ ਜਿਹੜੇ ਇਲਜ਼ਾਮ ਲੱਗ ਰਹੇ ਨੇ।
ਜੀ।
ਵਿਜੀਲੈਂਸ ਦੀ ਜਾਂਚ ਦੇ ਵਿੱਚ ਕੀ ਕੁਝ ਸਾਹਮਣੇ ਆਉਂਦਾ ਹੈ, ਇਹ ਸਮਾਂ ਦੱਸੇਗਾ, ਲੇਕਿਨ ਗੱਲਬਾਤ ਕਰ ਲੈਂਦੇ ਇੱਕ ਵਾਰ ਫਿਰ ਆਪਣੇ ਦੇਸ਼ ਦੀ, ਸੂਬੇ ਦੀ, ਕਿਉਂਕਿ ਜੰਗ ਲਗਾਤਾਰ ਜਾਰੀ ਹੈ, ਪਰ ਕੈਨੇਡਾ ਦੇ ਵੱਲੋਂ ਇੱਕ ਨਵੀਂ ਐਡਵਾਈਜ਼ਰੀ ਜਿਹੜੀ ਉਹ ਜਾਰੀ ਕਰ ਦਿੱਤੀ ਗਈ ਹੈ, ਤੇ ਕੀ ਕੁਝ ਐਡਵਾਈਜ਼ਰੀ ਕਿਸ ਟਾਈਪ ਦੀ ਹੈਗੀ ਹੈ, ਹੋਰ ਕੀ ਕੁਝ ਨਵਾਂ ਅਪਡੇਟ ਆਇਆ ਹੈ ਨਾਗਰਿਕਾਂ ਵਾਸਤੇ?
ਹੂੰ ਹੂੰ ਜੀ। ਹੂੰ ਦੇਖੋ, ਇਸ ਤਰ੍ਹਾਂ ਹੈ ਕਿ ਜੇਕਰ ਬੀਤੇ ਕੱਲ੍ਹ ਦੀ ਗੱਲ ਕੀਤੀ ਜਾਵੇ ਤਾਂ ਹਾਲੇ ਤੱਕ ਤਾਂ ਸੁਰਖੀਆਂ ਦੇ ਵਿੱਚ ਇਹ ਬਣਿਆ ਹੋਇਆ ਸੀ ਕਿ ਇੱਕ USA ਦੀ ਅਖਬਾਰ ਦੇ ਅਕੋਰਡਿੰਗ, USA ਦੀ ਅਖਬਾਰ ਨੇ ਕਿਹਾ ਕਿ ਸੂਤਰਾਂ ਦੇ ਮੁਤਾਬਕ ਸਾਨੂੰ ਇਹ ਦੱਸਿਆ ਗਿਆ ਸੀ ਕੈਨੇਡਾ ਨੂੰ ਕਿ ਜਿਹੜਾ ਨਿੱਜਰ ਵਾ ਇਸ 'ਤੇ ਕੋਈ ਕਾਰਵਾਈ ਜਾਂ ਹਮਲਾ ਹੋ ਸਕਦਾ ਹੈ। ਉਸ ਤੋਂ ਬਾਅਦ ਹਮਲਾ ਹੁੰਦਾ ਹੈ।
ਜੀ
ਉਸ ਤੋਂ ਬਾਅਦ ਇਹ ਚੀਜ਼ ਸਪਸ਼ਟ ਵੀ ਕਿਸੇ ਅਖਬਾਰ ਨੇ ਨਹੀਂ ਕੀਤੀ ਕਿ ਜਿਹੜੀ ਅਸੀਂ ਜਾਣਕਾਰੀ ਦਿੱਤੀ ਹੈ ਉਸ ਦੇ ਵਿੱਚ ਇਹ ਕਿਹਾ ਗਿਆ ਸੀ ਕਿ ਭਾਰਤ ਦੇ ਵੱਲੋਂ ਚੀਜ਼ ਕਾਰਵਾਈ ਕੀਤੀ ਜਾਵੇਗੀ।
ਜੀ ਬਿਲਕੁਲ
ਇਸ ਕਰਕੇ ਸ਼ਸ਼ੋਪੰਜ ਉਹ ਬਣਿਆ ਹੋਇਆ ਸੀ।
ਜੀ
ਪਰ ਇਸ ਸਭ ਦੇ ਵਿੱਚ ਹੁਣ ਇੱਕ ਪਾਸੇ ਕੈਨੇਡਾ ਦੇ ਰੱਖਿਆ ਮੰਤਰੀ ਦੇ ਵੱਲੋਂ ਇਹ ਕਿਹਾ ਗਿਆ ਹੈ ਕਿ ਭਾਰਤ ਇਸ ਪੂਰੇ ਮਾਮਲੇ ਦੇ ਵਿੱਚ ਸਹਿਯੋਗ ਦੇਵੇ।
ਜੀ
ਉਹਨਾਂ ਨੇ ਇਹ ਕਿਹਾ ਹੈ, USA ਦੀ ਅਸੈਂਬਲੀ ਦੇ ਵਿੱਚ ਵੀ ਇਸ ਗੱਲ ਦਾ ਜ਼ਿਕਰ ਹੋਇਆ ਹੈ ਕਿ ਭਾਰਤ ਜਿਹੜਾ ਵਾ ਅਸੀਂ ਇਸ ਮਾਮਲੇ ਨੂੰ ਭਾਵੇਂ ਕਿ ਨਿੱਜੀ ਤੌਰ ਤੇ ਭਾਵੇਂ ਜਨਤਕ ਤੌਰ ਤੇ ਕਹਿੰਦੇ ਹਾਂ ਕਿ ਭਾਰਤ ਸਹਿਯੋਗ ਦੇਵੇ।
ਸਹਿਯੋਗ ਦੇਵੇ, ਬਿਲਕੁਲ
ਪਰ ਇਸ ਸਭ ਦੇ ਵਿੱਚ ਹੁਣ ਐਡਵਾਈਜ਼ਰੀ ਨਵੀਂ ਜਾਰੀ ਹੋ ਗਈ ਹੈ।
ਜੀ
ਐਡਵਾਈਜ਼ਰੀ ਇੱਕ ਵਾਰ ਫਿਰ ਤਲਖੀ ਭਰੀ ਹੈ। ਤਲਖੀ ਭਰੀ ਇਸ ਕਰਕੇ ਹੈ ਕਿਉਂਕਿ ਹੁਣ ਕੈਨੇਡਾ ਨੇ ਇਸ ਗੱਲ ਦਾ ਜ਼ਿਕਰ ਕਰ ਦਿੱਤਾ ਹੈ ਕਿ ਜਿਹੜੇ ਨਾਗਰਿਕ, ਜਿਹੜੇ ਕੈਨੇਡੀਅਨ ਭਾਰਤ ਦੇ ਵਿੱਚ ਪਹੁੰਚੇ ਹੋਏ ਨੇ, ਉਹ ਆਪਣੀ ਸੁਰੱਖਿਆ ਨੂੰ ਯਕੀਨੀ ਬਣਾਉਣ, ਕਿਉਂਕਿ ਜਿਸ ਤਰ੍ਹਾਂ ਸੋਸ਼ਲ ਮੀਡੀਆ ਤੇ ਜਾਂ ਫਿਰ ਮੀਡੀਆ ਦੇ ਕੁਝ ਹੈਂਡਲਸ ਤੇ ਇਹ ਅਫਵਾਹ ਉਡਾਈ ਜਾ ਰਹੀ ਹੈ ਕਿ ਕੈਨੇਡਾ ਦੇ ਵਿੱਚ ਹਾਲਾਤ ਮਾੜੇ ਨੇ ਜਾਂ ਕੈਨੇਡਾ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਹੜੇ ਸਾਡੇ ਕੈਨੇਡੀਅਨ ਭਾਰਤ ਦੇ ਵਿੱਚ ਗਏ ਹੋਏ ਨੇ ਉਹ ਆਪਣੀ ਸੁਰੱਖਿਆ ਦੇ ਵਿੱਚ ਆਪਣਾ ਥੋੜ੍ਹਾ ਮੋਟਾ ਧਿਆਨ ਰੱਖਣ, ਬੰਦੋਬਸਤ ਕਰਕੇ ਰੱਖਣ।
ਜੀ
ਇਹ ਆਪਣੇ ਆਪ ਦੇ ਵਿੱਚ ਬੜਾ ਵੱਡਾ ਸਵਾਲ ਬਣਦਾ ਹੈ, ਕਿਉਂਕਿ ਉਮੀਦ ਇਹ ਲਗਾਈ ਜਾ ਰਹੀ ਸੀ ਕਿ ਕਿਉਂਕਿ ਇਹ ਪੂਰੇ ਦੇਸ਼ਾਂ ਦੇ ਸੰਬੰਧਾਂ ਦਾ ਮਾਮਲਾ ਵਾ, ਇੱਕ ਪਾਸੇ ਭਾਰਤ, ਇੱਕ ਪਾਸੇ ਕੈਨੇਡਾ, ਇੱਕ ਪਾਸੇ ਅਮਰੀਕਾ, ਪਰ ਤਲਖੀ ਘਟਣੀ ਚਾਹੀਦੀ ਸੀ।
ਜੀ ਬਿਲਕੁਲ ਜੀ
ਤਲਖੀ ਇਸ ਕਰਕੇ ਘਟਣ ਦੀ ਗੱਲ ਕਰਦੇ ਹਾਂ ਕਿਉਂਕਿ ਸਰਕਾਰਾਂ ਵੀ ਆਮ ਲੋਕ ਹੀ ਚੁਣਦੀਆਂ ਨੇ ਤੇ ਆਮ ਲੋਕਾਂ ਦੀ ਇਸ ਵੇਲੇ ਸੁਰੱਖਿਆ, ਆਮ ਲੋਕਾਂ ਦੇ ਆਉਣ ਜਾਣ ਦੀ, ਆਮ ਲੋਕਾਂ ਦੇ ਜੀਵਨ ਦੀ ਗੱਲ ਵਾ, ਉਹ ਹੁਣ ਦਾਅ 'ਤੇ ਲੱਗੀ ਹੋਈ ਆ।
ਜੀ ਜੀ ਬਿਲਕੁਲ
Punjab ਦੇ ਵਿੱਚ ਕਈ ਕੈਨੇਡੀਅਨ ਪਹੁੰਚੇ ਹੋਏ ਨੇ, ਇੰਡੀਆ ਦੇ ਵਿੱਚ ਕਈ ਕੈਨੇਡੀਅਨ ਪਹੁੰਚੇ ਹੋਏ ਨੇ ਤੇ ਕਈਆਂ ਨੇ ਇਹਨਾਂ ਮੌਸਮਾਂ ਦੇ ਵਿੱਚ, ਸਰਦੀ ਦੇ ਮੌਸਮਾਂ ਦੇ ਵਿੱਚ ਆਉਣਾ ਸੀ, ਭਾਵੇਂ ਕੋਈ ਵੀ ਨਿੱਜੀ ਕਾਰਨ ਹੋਣ, ਉਹਨਾਂ ਦੇ ਵੀਜ਼ੇ ਰੁਕ ਗਏ ਨੇ।
ਜੀ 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 ਬਿਲਕੁਲ
ਜਿਨ੍ਹਾਂ ਦੇ ਵੱਲੋਂ OCI ਜਿਹੜੇ ਕਾਰਡ ਵਾ ਉਹ ਰੀਨਿਊ ਕਰਵਾਉਣੇ ਸੀ ਜਾਂ ਨਹੀਂ ਬਣਾਏ ਹੋਏ ਸੀ, ਉਹਨਾਂ ਨੂੰ ਪੰਗਾ ਪੈ ਗਿਆ।
ਜੀ
ਇਸ ਸਭ ਦੇ ਵਿੱਚ ਨਵੀਂ ਐਡਵਾਈਜ਼ਰੀ ਜਿਹੜੀ ਜਾਰੀ ਹੋ ਗਈ ਹੈ ਕਿ ਜਿਹੜੇ ਸਰਕਾਰ ਨੇ ਕਹਿ ਤਾ ਕਿ ਇੰਡੀਆ ਦੇ ਵਿੱਚ ਲੋਕ ਆਏ ਹੋਏ ਨੇ ਉਹ ਆਪਣੀ ਸੁਰੱਖਿਆ ਯਕੀਨੀ ਬਣਾਉਣ, ਤਾਂ ਆਪਣੇ ਆਪ ਦੇ ਵਿੱਚ ਆਮ ਲੋਕਾਂ ਨੂੰ ਬੜਾ ਹੀ ਔਖਾ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ। ਤੇ ਦੂਸਰੇ ਪਾਸੇ ਅਸੀਂ ਇਹੀ ਉਮੀਦ ਕਰਦੇ ਹਾਂ ਕਿ ਦੋਹਾਂ ਸਰਕਾਰਾਂ ਕਿਤੇ ਨਾ ਕਿਤੇ ਆਪਣੇ ਸੰਬੰਧ ਨੂੰ ਚੰਗਾ ਬਣਾਉਣ ਵਾਸਤੇ ਜਾਂ ਦੂਸਰੇ ਪਾਸੇ ਆਮ ਲੋਕਾਂ ਦੇ ਜ਼ਿੰਦਗੀ ਦੇ ਵਿੱਚ ਚੰਗਾ ਸਥਿਰਤਾ ਲਿਆਉਣ ਵਾਸਤੇ ਅਜਿਹੇ ਐਡਵਾਈਜ਼ਰੀਆਂ ਨੂੰ ਜ਼ਰੂਰ ਵਾਪਸ ਲੈਣ ਤਾਂ ਕਿ ਆਮ ਲੋਕਾਂ ਨੂੰ ਸੁਖਾਵਾਂ ਹੋਵੇ। ਹਾਂ, ਜਿੱਥੇ ਤੱਕ ਨਿੱਜਰ ਦੇ ਕਤਲ ਦੇ ਮਾਮਲੇ ਦੀ ਗੱਲ ਆ, ਜੇਕਰ ਕੈਨੇਡਾ ਜਾਂ USA ਕਹਿੰਦਾ ਪਿਆ ਸਾਡਾ ਸਾਥ ਦਿਓ ਤੇ ਦੂਸਰੇ ਪਾਸੇ ਭਾਰਤ ਸਰਕਾਰ ਇਹ ਕਹਿੰਦੀ ਵੀ ਸਾਨੂੰ ਸਬੂਤ ਦਿਖਾਓ।
ਜੀ
ਇਸ ਪੂਰੇ ਮਾਮਲੇ ਨੂੰ ਤੁਸੀਂ ਅੰਦਰ ਬਹਿ ਕੇ ਅੰਦਰਲੇ ਖਾਤੇ ਦੇ ਵਿੱਚ, ਕਿਉਂਕਿ ਕਈ ਵੱਡੇ ਮਾਹਰ ਹੁੰਦੇ ਨੇ ਇਸ ਮਾਮਲਿਆਂ ਦੇ ਵਿੱਚ, ਵਿਦੇਸ਼ ਮੰਤਰਾਲਾ ਹੁੰਦਾ ਆ ਜਾਂ ਹੋਰ ਵੀ ਮਹਿਕਮਿਆਂ ਦੇ, ਹੁਣ ਇੰਟਰਪੋਲ ਹੋ ਗਈ ਜਾਂ Punjab ਦੇ ਵਿੱਚ ਇੰਡੀਆ ਦੇ ਵਿੱਚ CBI ਹੋ ਗਈ ਜਾਂ ਹੋਰ, ਇਹ ਚੀਜ਼ਾਂ ਨਜਿੱਠ ਸਕਦੇ ਨੇ।
ਜੀ ਜੀ ਬਿਲਕੁਲ।
ਪਰ ਦੂਸਰੇ ਪਾਸੇ ਆਮ ਲੋਕਾਂ ਨੂੰ ਜ਼ਰੂਰ ਕਿਤੇ ਨਾ ਕਿਤੇ ਰਾਹਤ ਦੇਣੀ ਚਾਹੀਦੀ ਦੋਵੇਂ ਸਰਕਾਰਾਂ ਦੇ ਵੱਲੋਂ।
ਪਰ ਦੋਹਾਂ ਦੇਖਿਆ ਜਾਵੇ ਤਾਂ ਭਾਰਤ ਤੇ ਕੈਨੇਡਾ ਦੇ ਜੰਗ ਵਿਚਕਾਰ ਜਿਸ ਤਰੀਕੇ ਦੇ ਨਾਲ ਐਡਵਾਈਜ਼ਰੀਆਂ ਜਾਰੀਆਂ ਹੋ ਰਹੀ ਨੇ, ਪਰ ਜੋ ਮਾਹੌਲ ਬਣਿਆ ਹੋਇਆ ਵਾ ਖਾਲਿਸਤਾਨ ਸਮਰਥਕਾਂ ਦੇ ਕਰਕੇ ਇੰਡੀਆ ਦੇ ਵਿੱਚ ਜਾਂ ਕੈਨੇਡਾ ਦੇ ਵਿੱਚ, ਪਰ ਇਸ ਸਭ ਦੇ ਵਿਚਕਾਰ ਇੱਕ LOC ਹੋਰ ਜਾਰੀ ਹੋਈ ਹੈ ਕਰਨਵੀਰ ਸਿੰਘ ਦੇ ਉੱਪਰ, ਉਸ ਨੂੰ ਇਸ ਮਾਮਲੇ ਦੇ ਨਾਲ ਜੋੜ ਕੇ ਦੇਖਿਆ ਜਾ ਰਿਹਾ ਹੈ।
ਜੀ। ਹੂੰ ਹੂੰ ਜੀ। ਹੂੰ ਜੀ। ਦੇਖੋ, ਇਸ ਤਰ੍ਹਾਂ ਹੈ ਕਿ ਇੱਕ ਪਾਸੇ ਤਾਂ ਹੁਣ ਬੀਤੇ ਦਿਨ ਸ਼੍ਰੀਲੰਕਾ ਦੇ ਵੀ ਇੱਕ ਰੱਖਿਆ ਮੰਤਰਾਲੇ ਦੇ ਵੱਲੋਂ ਇੱਕ ਬਿਆਨ ਜਾਰੀ ਕੀਤਾ ਗਿਆ ਹੈ ਕਿ ਕੈਨੇਡਾ ਦੇ ਵੱਲੋਂ ਇਹ ਅਕਸਰ ਕੀਤਾ ਜਾਂਦਾ ਹੈ ਕਿ ਉੱਥੇ ਗਲਤ ਗਤੀਵਿਧੀਆਂ ਕਰਨ ਵਾਲੇ, ਅੱਤਵਾਦੀ ਗਤੀਵਿਧੀਆਂ ਕਰਨ ਵਾਲੇ ਬੜੀ ਆਸਾਨੀ ਦੇ ਨਾਲ ਸ਼ਰਨ ਲੈ ਰਹੇ ਨੇ।
ਜੀ ਜੀ ਜੀ
ਕਹਿੰਦੇ ਸਾਡੇ ਨਾਲ ਵੀ ਇਸ ਤਰ੍ਹਾਂ ਦਾ ਹੋਇਆ, ਸ਼੍ਰੀਲੰਕਾ ਦੇ ਵੱਲੋਂ ਕਿਹਾ ਗਿਆ ਸੀ।
ਬਿਲਕੁਲ।
ਪਰ ਦੂਸਰੇ ਪਾਸੇ ਗੱਲ ਕੀਤੀ ਜਾ ਰਹੀ ਹੈ ਅੱਤਵਾਦੀਆਂ ਦੀ, ਖਾਲਿਸਤਾਨੀਆਂ ਦੀ।
ਜੀ
ਪਰ ਇਸ ਮਾਮਲੇ ਦੇ ਵਿੱਚ ਹੁਣ ਇੱਕ ਖਾੜਕੂਵਾਦ ਜਦੋਂ Punjab ਦੇ ਵਿੱਚ ਸ਼ੁਰੂ ਹੋਇਆ ਸੀ, ਦੌਰ ਚੱਲਦਾ ਪਿਆ ਸੀ, ਤਾਂ ਉਸ ਵੇਲੇ ਕਰਨਵੀਰ ਸਿੰਘ ਸ਼ਖਸ ਵਾ ਜਿਹੜਾ ਕਪੂਰਥਲੇ ਦਾ ਰਹਿਣ ਵਾਲਾ ਸੀ, ਉਸ ਤੇ ਕਤਲ ਮਾਮਲਾ ਪੈਂਦਾ।
ਜੀ ਜੀ
ਉਸ ਤੋਂ ਬਾਅਦ ਦੱਸਿਆ ਜਾਂਦਾ ਕਿ ਪਾਕਿਸਤਾਨ ਦੇ ਵਿੱਚ ਭੱਜ ਗਿਆ ਸੀ। ਉਸ ਤੋਂ ਬਾਅਦ ਭਾਵੇਂ ਕਿ Punjab ਪੁਲਿਸ ਦੇ ਵੱਲੋਂ ਇਨਾਮ ਰੱਖੇ ਗਏ ਸਨ, ਉਹਨਾਂ ਨੂੰ 5 ਲੱਖ ਰੁਪਏ ਦਾ ਇਨਾਮ ਇਹ, ਪਰ ਉਸ ਤੋਂ ਬਾਅਦ ਹੁਣ ਇੰਟਰਪੋਲ ਦੇ ਵੱਲੋਂ ਰੈੱਡ ਕਾਰਨਰ ਨੋਟਿਸ ਜਾਰੀ ਕਰ ਦਿੱਤਾ ਗਿਆ ਹੈ। ਇੱਕ ਪਾਸੇ ਆਪਾਂ LOC ਦੀ ਗੱਲ ਕੀਤੀ ਸੀ ਮਨਪ੍ਰੀਤ ਸਿੰਘ ਬਾਦਲ ਤੇ, ਪਰ ਇਹ ਇੰਟਰਪੋਲ ਦੇ ਵੱਲੋਂ ਰੈੱਡ ਕਾਰਨਰ ਨੋਟਿਸ ਜਾਰੀ ਕਰ ਦਿੱਤਾ ਗਿਆ। ਇਸ ਤੋਂ ਬਾਅਦ ਹੋ ਸਕਦਾ ਹੈ ਕਿ ਇਹ ਪੂਰਾ ਜਿਹੜਾ ਸੰਦਰਭ ਵਾ, ਜੇਕਰ ਪੂਰੇ ਵਰਲਡ ਲੈਵਲ ਦੀ ਗੱਲ ਕੀਤੀ ਜਾਵੇ ਤਾਂ ਖਾੜਕੂਵਾਦ, ਅੱਤਵਾਦੀਆਂ ਨੂੰ ਜੋੜ ਕੇ ਬਣਾਇਆ ਜਾ ਰਿਹਾ ਇੱਕ ਪੂਰਾ ਹੁਣ ਇਹ ਸਿਨੈਰੀਓ ਬਣਾਇਆ ਜਾ ਰਿਹਾ ਕਿ ਸਭ ਦੇ ਵਿੱਚ ਕਿਤੇ ਨਾ ਕਿਤੇ ਜਿਹੜੇ ਖਾਲਿਸਤਾਨ ਸਮਰਥਕ ਨੇ ਉਹਨਾਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਹੋ ਸਕਦਾ ਹੈ ਕੋਈ ਵੱਡੀ ਕਾਰਵਾਈ ਜਿਹੜੀ ਹੈ ਕਿ ਵਿਸ਼ਵ ਪੱਧਰ ਤੇ ਹੋ ਸਕਦੀ ਹੈ।
ਜੀ ਜੀ
ਇਹ ਅਨੁਮਾਨ ਸਿਆਸੀ ਪੰਡਤਾਂ ਦੇ ਵੱਲੋਂ ਲਗਾਏ ਜਾ ਰਹੇ ਨੇ। ਜੀ।
ਜਿਸ ਤਰੀਕੇ ਦਾ ਮਾਹੌਲ ਹੈ, ਹੁਣ ਇਹ ਐਡਵਾਈਜ਼ਰੀਆਂ ਜਾਰੀਆਂ ਹੋ ਚੁੱਕੀਆਂ ਨੇ, ਕੀ ਕੁਝ ਹੋਰ ਇਹਦੇ ਵਿੱਚ ਨਵਾਂ ਅਪਡੇਟ ਹੋਏਗਾ? ਫਿਲਹਾਲ ਲਗਾਤਾਰ ਐਡਵਾਈਜ਼ਰੀ ਜਿਸ ਤਰੀਕੇ ਨਾਲ ਜਾਰੀ ਹੈ, ਉਮੀਦ ਹੈ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਆਪਸੀ ਸਮਝੌਤਾ ਹੋ ਸਕਦਾ। ਜਿਸ ਤਰੀਕੇ ਨਾਲ ਭਾਰਤ ਨੂੰ ਜਾਂਚ ਵਿੱਚ ਸ਼ਾਮਲ ਹੋਣ ਲਈ ਕਿਹਾ ਜਾ ਰਿਹਾ ਹੈ, ਜ਼ਰੂਰ ਹੈ ਕਿ ਭਾਰਤ ਸਹਿਯੋਗ ਪੂਰਾ ਦੇਵੇਗਾ, ਲੇਕਿਨ ਜੇਕਰ ਕੈਨੇਡਾ ਭਾਰਤ ਦੀਆਂ ਸ਼ਰਤਾਂ ਨੂੰ ਮਨਜ਼ੂਰ ਕਰਦਾ ਹੈ। ਲੇਕਿਨ ਇੱਕ ਵਾਰ ਆਪਣੇ ਸੂਬੇ ਦੇ ਵੱਲ ਫਿਰ ਰੁਖ ਕਰ ਲੈਂਦੇ ਹਾਂ। ਜਿਸ ਤਰ੍ਹਾਂ ਬੀਤੇ ਦਿਨ ਜਿਵੇਂ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ 32 ਵਿਧਾਇਕਾਂ ਦੇ ਮਾਮਲੇ 'ਤੇ ਜੋ ਬਿਆਨ ਦਿੱਤਾ ਗਿਆ ਸੀਗਾ, ਮੁੱਖ ਮੰਤਰੀ ਦੇ ਵੱਲੋਂ ਉਸਦਾ ਪਲਟਵਾਰ ਜਵਾਬ ਦਿੱਤਾ ਗਿਆ ਹੈ, ਤੇ ਕੀ ਲੱਗਦਾ ਹੈ ਕਿ ਅੱਗੋਂ ਕੀ ਜਵਾਬ ਦੇਣਗੇ?
ਜੀ ਜੀ। ਹੂੰ ਹੂੰ ਸਭ ਤੋਂ ਪਹਿਲਾਂ ਤਾਂ ਇਸ ਤਰ੍ਹਾਂ ਹੈ ਕਿ Congress ਦੇ ਵਿੱਚ ਆਪਣੇ ਆਪ ਦੇ ਵਿੱਚ ਇੱਕ ਜੰਗ ਛਿੜੀ ਨਜ਼ਰ ਆ ਰਹੀ ਹੈ।
ਜੀ
ਇੱਕ ਪਾਸੇ ਪ੍ਰਤਾਪ ਸਿੰਘ ਬਾਜਵਾ ਤੇ ਦੂਸਰੇ ਪਾਸੇ ਜੇਕਰ ਆਸ਼ੂ ਦੀ ਗੱਲ ਕੀਤੀ ਜਾਵੇ, ਭਾਰਤ ਭੂਸ਼ਣ ਆਸ਼ੂ ਦੀ, ਉਹਨਾਂ ਦੇ ਵੱਲੋਂ ਜਿਸ ਤਰ੍ਹਾਂ ਬਿਆਨ ਸਾਹਮਣੇ ਆ ਰਹੇ ਨੇ, ਉਹ ਇੱਕ ਪਾਸੇ ਬਾਜਵਾ ਸਾਹਿਬ ਇਹ ਕਹਿੰਦੇ ਪਏ ਨੇ ਕਿ ਸਾਡੇ ਸੰਪਰਕ ਦੇ ਵਿੱਚ Aam Aadmi Party ਦੇ 32 ਤੋਂ 33 ਵਿਧਾਇਕ ਨੇ, ਜੇਕਰ ਲੋਕ ਸਾਡਾ ਸਾਥ ਦਿੰਦੇ ਨੇ ਤਾਂ ਅਸੀਂ ਜਿਸ ਤਰ੍ਹਾਂ ਇਲੈਕਸ਼ਨਸ ਹੋਣਗੀਆਂ ਤਾਂ ਸਰਕਾਰ ਦਾ ਪਲਟਾ ਹੋ ਜਾਊਗਾ, ਸਰਕਾਰ ਚੇਂਜ ਹੋ ਸਕਦੀ ਹੈ, ਕਿਉਂਕਿ ਇੱਕ ਪਾਸੇ 18 ਵਿਧਾਇਕ ਸਾਡੇ ਕੋਲ ਨੇ, ਦੂਸਰੇ ਪਾਸੇ 32 ਵਿਧਾਇਕ ਸਾਡੇ ਸੰਪਰਕ ਦੇ ਵਿੱਚ ਨੇ, ਤਾਂ ਸਰਕਾਰ ਬਦਲ ਸਕਦੀ ਹੈ।
ਜੀ ਜੀ
ਦੂਸਰੇ ਪਾਸੇ ਜੇਕਰ ਗੱਲ ਕੀਤੀ ਜਾਵੇ ਆਸ਼ੂ ਸਾਹਿਬ ਦੀ, ਤਾਂ ਉਹ ਇਹ ਕਹਿੰਦੇ ਪਏ ਨੇ ਕਿ ਅਸੀਂ ਜਿਸ ਤਰ੍ਹਾਂ ਇੰਡੀਆ ਗਠਬੰਧਨ INDIA ਬਣਦਾ ਪਿਆ, ਅਸੀਂ ਉਸ ਦਾ ਸਾਥ ਨਹੀਂ ਦੇਣਾ। ਤੇ ਤੀਸਰੇ ਪਾਸੇ ਇਸ ਪੂਰੇ ਮਾਮਲੇ ਦੇ ਵਿੱਚ ਸੁੱਖੀ ਰੰਧਾਵਾ, ਜਿਹੜੇ ਕਿ ਗ੍ਰਹਿ ਮੰਤਰਾਲੇ ਮੰਤਰੀ ਸਨ ਪਹਿਲਾਂ, ਸੁੱਖੀ ਰੰਧਾਵਾ ਦੇ ਵੱਲੋਂ ਇਹ ਆਖਿਆ ਜਾ ਰਿਹਾ ਹੈ ਕਿ ਉਹਨਾਂ ਨੇ ਭਾਵੇਂ ਨਾਮ ਨਹੀਂ ਲਿੱਤਾ, ਪਰ ਉਹ ਇਹ ਆਖਦੇ ਪਏ ਨੇ ਕਿ ਜਿਹੜੇ ਕਿ Aam Aadmi Party ਦੇ ਵੱਲ ਜਾਂਦੇ ਪਏ ਨੇ ਜਾਂ ਜਿਹੜੇ Congress ਦੇ ਵਿੱਚ ਆਪਣੇ ਆਪ ਨੂੰ ਮੰਤਰੀ ਵੱਡਾ ਸਮਝਣ ਲੱਗ ਪਏ ਨੇ, ਉਹ ਆਪਣਾ ਖਿਆਲ ਰੱਖ ਲੈਣ।
ਜੀ ਜੀ ਜੀ
ਕਿਤੇ ਨਾ ਕਿਤੇ Congress ਦੇ ਵਿੱਚ ਇੱਕ ਵਾਰ ਫਿਰ ਤੋਂ ਆਪਸੀ ਕਾਟੋਕਲੇਸ਼ ਸ਼ੁਰੂ ਹੋ ਗਿਆ ਹੈ, ਭਾਵੇਂ ਕਿ ਇਸ ਪੂਰੇ ਮਾਮਲੇ ਦੇ ਵਿੱਚ ਨਵਜੋਤ ਸਿੰਘ ਸਿੱਧੂ ਹਾਲੇ ਪਿੱਛੇ ਨਜ਼ਰ ਦਿਖਾਈ ਦੇ ਰਹੇ ਨੇ।
ਜੀ
ਕਿਉਂ ਇਸ ਕੰਟਰੋਵਰਸੀ ਦੇ ਵਿੱਚ ਨਹੀਂ ਫਸਦੇ ਪਏ, ਉਹ ਉਹਨਾਂ ਨੂੰ ਪਤਾ ਹੈ।
ਜੀ
ਪਰ ਹੁਣ ਪ੍ਰਤਾਪ ਸਿੰਘ ਬਾਜਵਾ ਦੀ ਗੱਲ ਕਰ ਲੈਣੇ। ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਜਿਵੇਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ, ਸੋਸ਼ਲ ਮੀਡੀਆ ਤੇ ਬਿਆਨ ਦਿੱਤਾ ਗਿਆ, ਤਾਂ ਉਸ ਤੋਂ ਬਾਅਦ ਭਗਵੰਤ ਮਾਨ ਜੀ ਦਾ ਵੀ ਬਿਆਨ ਸਾਹਮਣੇ ਆ ਗਿਆ।
ਜੀ
ਭਗਵੰਤ ਮਾਨ ਸਾਹਿਬ ਨੇ ਇਹ ਕਿਹਾ ਏ ਹੁਣੇ ਹੁਣੇ, ਮਤਲਬ ਉਹਨਾਂ ਨੇ ਸੋਸ਼ਲ ਮੀਡੀਆ ਤੇ ਗੱਲ ਕੀਤੀ ਹੈ ਕਿ ਪ੍ਰਤਾਪ ਸਿੰਘ ਬਾਜਵਾ ਜੀ, ਤੁਸੀਂ ਜਿਹੜਾ ਸਾਨੂੰ ਇੰਨੇ ਕਰੋੜਾਂ ਪੰਜਾਬੀਆਂ ਨੇ ਸਾਨੂੰ ਚੁਣ ਕੇ ਸਾਨੂੰ ਅਧਿਕਾਰ ਦਿੱਤੇ ਨੇ, ਤੁਸੀਂ ਉਹਨਾਂ ਦਾ ਜਿਹੜਾ ਕਹਿੰਦੇ ਨੇ ਕਿ ਤੁਸੀਂ ਮਾਣ ਤੋੜਦੇ ਪਏ ਹੋ ਅਜਿਹੀ ਗੱਲ ਕਰਕੇ ਕਿ ਸਾਡੇ ਸੰਪਰਕ ਦੇ ਵਿੱਚ ਵਿਧਾਇਕ ਨੇ।
ਜੀ ਜੀ
ਤੇ ਦੂਸਰੇ ਪਾਸੇ ਉਹਨਾਂ ਨੇ ਇੱਕ ਚੁਟਕੀ ਲੈ ਕੇ ਇਸ ਗੱਲ ਦਾ ਵੀ ਜ਼ਿਕਰ ਕੀਤਾ ਹੈ ਕਿ ਪ੍ਰਤਾਪ ਸਿੰਘ ਬਾਜਵਾ ਜੀ, ਤੁਹਾਨੂੰ ਜਿਹੜਾ ਸੀਐਮ ਬਣਨ ਦਾ ਇੱਕ ਚਾਅ ਵਾ, ਉਹਨਾਂ ਦਾ ਪਹਿਲਾਂ ਹੀ ਕਾਂਗਰਸੀਆਂ ਨੇ ਭਰੂਣ ਹੱਤਿਆ ਕਰ ਦਿੱਤੀ ਸੀ।
ਜੀ ਜੀ ਜੀ
ਇਹ ਇੱਕ ਇਸ ਤਰ੍ਹਾਂ ਦਾ ਚੁਟਕੀ ਭਰਿਆ ਸੁਨੇਹਾ ਦੇਣਾ ਜਾਂ ਜਵਾਬ ਦੇਣਾ ਆਪਣੇ ਆਪ ਦੇ ਵਿੱਚ ਹੀ ਕਟਾਕਸ਼ ਭਰਿਆ ਵਾ ਲੱਗ ਸਕਦਾ ਦਿਲ ਨੂੰ, ਪਰ ਇਸ ਮਾਮਲੇ ਦੇ ਵਿੱਚ ਜ਼ਰੂਰ ਇਹ ਸਾਬਤ ਹੋ ਜਾਂਦਾ ਹੈ ਕਿ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਜਿਹੜੀ ਗੱਲ ਕਹੀ ਗਈ ਹੈ, ਇਹ ਆਪਣੇ ਆਪ ਦੇ ਵਿੱਚ ਕਿੰਨੀ ਕੁ ਸਟਰੋਂਗ ਹੈ।
ਜੀ
33 ਵਿਧਾਇਕ ਕਹਿਣੇ, ਜਿਹੜੇ ਵਿਧਾਇਕ ਮਹਿਜ਼ 1.5 ਸਾਲ ਪਹਿਲਾਂ ਬਣੇ ਨੇ, ਸ਼ਾਇਦ ਇਹਨਾਂ ਵਿਧਾਇਕਾਂ ਦੇ ਵਿੱਚੋਂ ਬਹੁਤੇ ਵਿਧਾਇਕ ਅਜਿਹੇ ਵੀ ਨੇ ਜਿਨ੍ਹਾਂ ਨੂੰ ਹਾਲੇ ਤੱਕ ਐਮਐਲਏਸ ਦੀ ਪਾਵਰਸ ਕੀ ਹੁੰਦੀਆਂ ਨੇ ਉਹਨਾਂ ਦਾ ਇਲਮ ਨਹੀਂ ਚੰਗੀ ਤਰ੍ਹਾਂ ਹੋਇਆ ਹੋਣਾ, ਕਿਉਂਕਿ ਡੇਲੀ ਰੂਟੀਨ ਵਾਈਜ਼ ਸਾਡੇ ਵਿਧਾਨ ਸਭਾ ਖੇਤਰ ਦੇ ਵਿੱਚ ਕਿਹੜੀਆਂ ਪ੍ਰੋਬਲਮਸ ਆਉਂਦੀਆਂ ਨੇ, ਉਹ ਫਾਈਨੈਂਸ਼ੀਅਲੀ ਹੋਣ, ਉਹ ਲੋਕਾਂ ਦੀ ਗੱਲ ਹੋਵੇ, ਉਹ ਖੇਤੀ ਦੀ ਗੱਲ ਹੋਵੇ, ਉਹ ਹੌਲੀ ਹੌਲੀ ਸਾਹਮਣੇ ਆਉਂਦੀਆਂ ਨੇ ਐਮਐਲਏਸ ਕੋਲ, ਉਹ ਕਿਵੇਂ ਹੱਲ ਕੱਢਣੇ, ਕਿਵੇਂ ਸੰਪਰਕ ਕਰਨਾ ਵਾ ਕਿਸੇ ਵੀ ਮੰਤਰਾਲੇ ਦੇ ਨਾਲ, ਸਮਝ ਆਉਂਦੀ ਨੇ।
ਜੀ ਜੀ ਬਿਲਕੁਲ ਜੀ ਬਿਲਕੁਲ ਜੀ ਜੀ
ਹਾਲੇ ਤਾਂ ਮੈਨੂੰ ਲੱਗਦਾ ਐਮਐਲਏਸ ਨੂੰ ਵੀ ਨਹੀਂ ਪਤਾ ਲੱਗਿਆ ਹੋਣਾ ਕਿ ਅਸੀਂ ਕਿਸ ਤਰ੍ਹਾਂ ਕੰਮ ਕਰਨਾ ਹੈ।
ਜੀ ਬਿਲਕੁਲ
ਪਰ ਦੂਸਰੇ ਪਾਸੇ ਪ੍ਰਤਾਪ ਸਿੰਘ ਬਾਜਵਾ ਇਹ ਕਹਿੰਦੇ ਪਏ ਨੇ ਕਿ ਸਾਡੇ ਸੰਪਰਕ ਦੇ ਵਿੱਚ 33 ਐਮਐਲਏਜ਼ ਨੇ, ਅਸੀਂ ਸਰਕਾਰ ਬਦਲ ਦੇਵਾਂਗੇ।
ਜੀ
ਗੱਲ ਸਰਕਾਰ ਬਦਲਣ ਦੀ ਨਹੀਂ ਇੱਥੇ, ਗੱਲ ਇਹ ਹੈ ਕਿ Aam Aadmi Party ਦੇ ਵੱਲੋਂ ਜਿਸ ਤਰ੍ਹਾਂ ਦੇ ਕੰਮ 1.5 ਸਾਲ ਦੇ ਵਿੱਚ ਕੀਤੇ ਗਏ ਨੇ, ਲੋਕ ਸਭ ਦੇਖਦੇ ਪਏ ਨੇ। ਇਹ ਗੱਲ ਉਹਨਾਂ ਉਸ ਮੌਜੂਦਾ ਸਰਕਾਰ ਨੂੰ ਵੀ ਬਣਦੀ ਹੈ ਕਿ ਲੋਕ ਸਭ ਦੇਖਦੇ ਪਏ ਨੇ, ਜਨਤਾ ਇਹ ਸਭ ਦੇਖਦੀ ਹੈ ਕਿ ਜਨਤਾ ਨੂੰ ਦਿੱਤੇ ਹੋਏ ਵਾਅਦਿਆਂ ਤੇ ਗਰੰਟੀਆਂ ਤੇ ਖਰੀ ਤੁਸੀਂ ਉਤਰਦੇ ਪਏ ਹੋ ਕਿ Punjab ਦੇ ਵਿੱਚ ਇੱਕ ਵਾਰ ਫਿਰ ਤੋਂ ਉਹੀ ਸਿਨੈਰੀਓ ਚੱਲ ਪਿਆ ਹੈ ਕਿ ਇੱਕ ਪਾਸੇ ਵਿਜੀਲੈਂਸ ਤੇ ਕਾਰਵਾਈਆਂ ਕਰਦੇ ਰਹੋ, ਇੱਕ ਪਾਸੇ ਜਿਸ ਤਰ੍ਹਾਂ ਹੁਣ ਗੱਲ ਕੀਤੀ ਜਾਵੇ ਭ੍ਰਿਸ਼ਟਾਚਾਰ ਦੀ, ਜਿਵੇਂ ਸਰਕਾਰ ਬਣਦੀ ਆ ਤਾਂ ਟੋਲ ਫ੍ਰੀ ਨੰਬਰ ਜਾਰੀ ਕਰ ਦਿੱਤਾ ਗਿਆ ਸੀ, ਪਰ ਉਸ ਤੋਂ ਬਾਅਦ ਕਈ ਅਜਿਹੇ ਵੱਡੇ ਕੇਸ ਸਾਹਮਣੇ ਆਏ ਨੇ ਕਿ ਜਿਹੜੇ ਕਿ ਭਾਵੇਂ ਕਿ ਗਹਿਰੀ ਜਿਹੜੇ ਐਮਐਲਏ ਰਹੇ ਨੇ, ਉਹਨਾਂ ਤੇ ਜਿਸ ਤਰ੍ਹਾਂ ਕਾਰਵਾਈ ਹੁੰਦੀ ਪਈ ਹੈ, ਜਿਸ ਤਰ੍ਹਾਂ ਉਹਨੇ ਸੰਪਤੀ ਬਣਾਈ ਹੈ ਕੁਝ ਮਹੀਨਿਆਂ ਦੇ ਵਿੱਚ ਹੀ, ਉਸ ਮਾਮਲੇ ਦੇ ਵਿੱਚ, ਭ੍ਰਿਸ਼ਟਾਚਾਰ ਦੇ ਮਾਮਲੇ ਦੇ ਵਿੱਚ ਕਿੰਨੀ ਕੁ ਸਰਕਾਰ ਸਟੈਂਡ ਤੇ ਹੈ ਤੇ ਨਾਲ ਦੀ ਨਾਲ ਹੀ ਕੀ ਸਰਕਾਰ ਦੇ ਵੱਲੋਂ ਦਿੱਤੀਆਂ ਗਰੰਟੀਆਂ ਤੋਂ ਲੋਕ ਖੁਸ਼ ਨੇ ਕਿ ਲੋਕਾਂ ਦੀ ਮੰਗਾਂ ਕੁਝ ਹੋਰ ਨੇ?
ਜੀ ਮਹੀਨਿਆਂ ਦੇ ਵਿੱਚ।
ਕਿਉਂਕਿ Punjab ਇਸ ਵੇਲੇ ਮਾਰ ਦੇ ਵਿੱਚ ਹੈ ਚਿੱਟੇ ਦੀ, Punjab ਇਸ ਵੇਲੇ ਮਾਰ ਦੇ ਵਿੱਚ ਹੈ ਬੇਰੁਜ਼ਗਾਰੀ ਦੀ। ਬੇਰੁਜ਼ਗਾਰੀ ਦੇ ਮਾਰ ਦੇ ਵਿੱਚ ਕਿਉਂ ਗੱਲ ਕਰਦੇ ਹਾਂ? ਕਿਉਂਕਿ ਭਗਵੰਤ ਮਾਨ ਸਾਹਿਬ ਨੇ ਇਸ ਗੱਲ ਦਾ ਜ਼ਿਕਰ ਕੀਤਾ ਸੀ ਕਿ ਅਸੀਂ ਗੋਰੇ ਬਾਹਰਲੇ ਮੁਲਕਾਂ ਤੋਂ ਇੱਥੇ ਆਇਆ ਕਰਨਗੇ। ਗੋਰਿਆਂ ਦੀ ਗੱਲ ਤਾਂ ਚਲੋ ਇੱਕ ਬਹੁਤ ਪਿੱਛੇ ਰਹਿ ਗਈ, ਹੁਣ ਤਾਂ ਲੱਗਦਾ ਹੈ ਕਿ ਪੰਜਾਬੀਆਂ ਨੂੰ ਸ਼ਾਇਦ ਬਾਹਰ ਜਾਣਾ ਨਸੀਬ ਨਾ ਹੋਵੇ, ਕਿਉਂਕਿ ਜਿਸ ਤਰ੍ਹਾਂ ਸਰਹੱਦੀ ਇੰਟਰਨੈਸ਼ਨਲ ਸਰਹੱਦਾਂ ਤੇ ਜਿਸ ਤਰ੍ਹਾਂ ਹੁਣ ਰੌਲੇ ਚੱਲ ਪਏ ਨੇ।
ਹਾਲਾਤ ਬਣ ਗਏ ਨੇ,
ਪਰ ਇਸ ਸਭ ਦੇ ਵਿੱਚ ਇਹ ਜੋ ਰੌਲੇ ਰੱਪੇ ਚੱਲਦੇ ਪਏ ਨੇ, ਇਸ ਦੇ ਵਿੱਚ ਸਾਡਾ ਸਿਰਫ ਇਹੀ ਸਵਾਲ ਹੈ ਕਿ ਕੀ ਆਮ ਲੋਕਾਂ ਦੀ ਜੋ ਸਵਾਲ ਨੇ, ਜੋ ਦੁੱਖ ਤਕਲੀਫਾਂ ਨੇ, ਉਹ ਸੁਣੀਆਂ ਜਾ ਰਹੀਆਂ ਨੇ? ਆਮ ਲੋਕ ਜ਼ਰੂਰ ਜਾਣਦੇ ਨੇ ਕਿ ਕਿਸ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਵੋਟ ਦੇਣੀ ਹੈ, ਭਾਵੇਂ ਲੋਕ ਸਭਾ ਦੀ ਗੱਲ ਕੀਤੀ ਜਾਵੇ, ਭਾਵੇਂ ਐਮਸੀਡੀ ਦੀ ਗੱਲ ਕੀਤੀ ਜਾਵੇ, ਜਾਂ ਫਿਰ ਕਹਿੰਦੇ ਨੇ ਇਲੈਕਸ਼ਨਾਂ ਦੂਰ ਨਹੀਂ ਹੁੰਦੀਆਂ, ਆ ਜਾਂਦੀਆਂ ਹੁੰਦੀਆਂ ਨੇ। ਇਸ ਕਰਕੇ ਸਰਕਾਰਾਂ ਨੂੰ ਤੇ ਐਂਟੀ ਸਰਕਾਰਾਂ ਨੂੰ ਜਿਹੜੀਆਂ ਕਿ ਹਾਲੇ Congress ਸਰਕਾਰ ਹਾਲੇ 1.5 ਸਾਲ ਹੀ ਹੋਇਆ ਵਾ ਸੱਤਾ ਤੋਂ ਬਾਹਰ ਗਈ ਨੂੰ, ਭਾਵੇਂ ਵਿਰੋਧੀ ਧਿਰ ਦੀ ਸਰਕਾਰ ਬਣੀ ਹੋਈ ਹੈ। ਹੁਣ ਵਿਰੋਧੀ ਧਿਰ ਦਾ ਮਤਲਬ ਇਹੀ ਹੁੰਦਾ ਹੈ ਕਿ ਆਪਣੇ ਜਿਹੜੇ ਵੀ ਸਵਾਲ ਹੁੰਦੇ ਨੇ ਉਹਨਾਂ ਨੂੰ ਹਮੇਸ਼ਾ ਚੱਕ ਕੇ ਰੱਖਣਾ, ਤਾਂ ਕਿ ਇੱਕ ਪਾਸੇ ਤਾਂ ਉਹ ਬਣੇ ਰਹਿਣ ਲੋਕਾਂ ਦੇ ਨਜ਼ਰ ਦੇ ਵਿੱਚ ਵੀ ਤੇ ਦੂਸਰੇ ਪਾਸੇ ਸਰਕਾਰਾਂ ਜਿਹੜੀ ਕੰਮ ਨਹੀਂ ਕਰਦੀਆਂ ਉਹ ਜਾਣੂ ਕਰਵਾਇਆ ਜਾਵੇ। ਪਰ ਇਸ ਸਭ ਦੇ ਵਿੱਚ ਜਦੋਂ ਇਸ ਤਰ੍ਹਾਂ ਦੀ ਗੱਲ ਆ ਜਾਵੇ ਕਿ ਸਾਡੇ ਸੰਪਰਕ ਦੇ ਵਿੱਚ ਵਿਧਾਇਕ ਆ, ਤਾਂ ਲੋਕਾਂ ਦਾ ਵਿਸ਼ਵਾਸ ਕਿਤੇ ਨਾ ਕਿਤੇ ਗੜਬੜਾ ਸਕਦਾ ਕਿ ਅਸੀਂ ਕਿੱਧਰ ਜਾਈਏ।
ਬਿਲਕੁਲ ਤੁਸੀਂ ਸਹੀ ਗੱਲ ਕਹੀ ਹੈ ਕਿ ਜਿਸ ਤਰੀਕੇ ਦੇ ਨਾਲ ਹਰ ਪਾਰਟੀ ਦੇ ਵੱਲੋਂ ਦੇਖਿਆ ਜਾਵੇ ਤਾਂ ਜਦੋਂ ਵੀ ਸਰਕਾਰ ਬਣਨ ਵਾਲੀ ਹੁੰਦੀ ਹੈ ਜਾਂ ਚੋਣਾਂ ਆ ਜਾਂਦੀਆਂ ਨੇ ਤੇ ਤਲਖੀ ਭਰੇ ਬਿਆਨਬਾਜ਼ੀ ਹੋਣੇ ਸ਼ੁਰੂ ਹੋ ਜਾਂਦੇ ਨੇ। ਆਮ ਲੋਕ ਜਿੱਥੇ ਬਹੁਮਤ ਦੇ ਨਾਲ Aam Aadmi Party ਸਰਕਾਰ ਬਣਾਈ, ਉਹ ਇਸ ਉਮੀਦ ਦੇ ਵਿੱਚ ਹੈ ਕਿ ਸਾਡੇ ਹੱਕ ਦੀ ਗੱਲ ਕੀਤੀ ਜਾਵੇਗੀ, ਲੇਕਿਨ ਸਰਕਾਰਾਂ ਚਾਹੇ ਕੋਈ ਵੀ ਹੋਣ, Congress ਹੈ, ਭਾਜਪਾ ਹੈ, Aam Aadmi Party ਹੈ, ਹਮੇਸ਼ਾ ਇਹ ਆਪਸ ਦੇ ਵਿੱਚ ਉਲਝਿਆ ਰਹਿੰਦੇ ਨੇ, ਆਪਸ ਦੇ ਇਹਨਾਂ ਦੇ ਕੱਟ ਕਲੇਸ਼ ਨਹੀਂ ਮੁੱਕਦੇ ਹੈਗੇ। ਤਾਂ ਕਿਤੇ ਨਾ ਕਿਤੇ ਕਿਹਾ ਜਾ ਸਕਦਾ ਹੈ ਕਿ ਦੇਸ਼ ਨੂੰ, ਸੂਬੇ ਨੂੰ ਚਲਾਉਣ ਵਾਸਤੇ ਸਰਕਾਰਾਂ ਪਹਿਲੇ ਆਪਸੀ ਸੂਝ-ਬੂਝ ਦੇ ਨਾਲ ਆਪਣੇ ਰਿਸ਼ਤੇ ਨੂੰ ਜਿਹੜੇ ਨੇ ਉਹ ਸਟਰੋਂਗ ਕਰਨ, ਤਾਂ ਕਿ ਫਿਰ ਸੂਬੇ ਜਾਂ ਦੇਸ਼ ਨੂੰ ਚਲਾਇਆ ਜਾ ਸਕਦਾ ਹੈ, ਜਨਤਾ ਦੇ ਹੱਕ ਵਿੱਚ ਖਰੇ ਉਤਰਿਆ ਜਾ ਸਕਦਾ ਹੈ। ਤੇ ਅੱਜ ਦੇ ਰਾਜ ਜਾਂ ਸੇਵਾ ਪ੍ਰੋਗਰਾਮ ਦੇ ਵਿੱਚ ਫਿਲਹਾਲ ਇੰਨਾ ਹੀ, ਲੇਕਿਨ ਅਜਿਹੇ ਮਾਮਲੇ ਨੂੰ ਲੈ ਕੇ ਤੁਹਾਡੇ ਕੀ ਵਿਚਾਰ ਨੇ, ਕਿਉਂਕਿ ਅਜਿਹੇ ਮੁੱਦੇ ਲੈ ਕੇ ਫਿਰ ਹਾਜ਼ਰ ਹੋਵਾਂਗੇ। ਤੁਹਾਡੇ ਜੋ ਵਿਚਾਰ ਨੇ ਸਾਡੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸ਼ੇਅਰ ਕਰਨਾ, ਤਾਂ ਕਿ ਤੁਹਾਡੇ ਵਿਚਾਰਾਂ ਨੂੰ ਅਸੀਂ ਇਸ ਪ੍ਰੋਗਰਾਮ ਦੇ ਰਾਹੀਂ ਜਨਤਕ ਕਰ ਸਕੀਏ। ਬਣੇ ਰਹੋ SMZ news ਦੇ ਨਾਲ।